4 ਸਾਲ ਦੀ ਕੁੜੀ ਹੈ। ਮੈਂ ਭਾਜੀ ਘਰੇ ਹੀ, ਮੈਂ ਸਬਜ਼ੀ ਬਣਾਉਣੀ, ਇਹਨਾਂ ਦੇ ਪਾਪਾ ਗਏ ਸੀ ਬਾਹਰ ਨੂੰ। ਮੈਂ ਕਿਹਾ ਆਪਣੇ ਪਾਪਾ ਨੂੰ ਆਵਾਜ਼ ਮਾਰ ਕੇ ਲਿਆ। ਪਹਿਲਾਂ ਇਹ ਦੁਕਾਨ ਤੋਂ ਉਹਨਾਂ ਦੇ ਕੁਰਕੁਰੇ ਲੈ ਆਈ ਆ। ਦੂਜੀ ਵਾਰੀ ਇਹ ਉੱਥੇ ਮੋੜ ਤੇ ਖਲੋਤੀ ਆਪਣੇ ਪਾਪਾ ਨੂੰ ਆਵਾਜ਼ ਮਾਰਨ ਦੀ ਆ ਤੇ ਉਹਨਾਂ ਨੇ ਇਹਨੂੰ ਕਿਹਾ ਕਿ ਫੇਰ ਚੀਜ਼ੀ ਲੈ ਲੈਣ ਕੇ ਫਿਰ ਅੰਦਰ ਜਾ ਕੇ ਤੇ ਇਹਨੂੰ ਬੂਹਾ ਬੰਦ ਕਰ ਲਿਆ। ਤੇ ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ ਵੀ ਕੁੜੀ ਕਿੱਥੇ? ਉਹ ਕਹਿੰਦੇ ਮੇਰੇ ਕੋਲ ਨਹੀਂ ਹੈਗੀ। ਉਹਨਾਂ ਨੇ ਲਾਗੇ ਬਾਹਰ ਦੋ ਮੁੰਡੇ ਮੰਜੀ ਤੇ ਬੈਠੇ, ਉਹਨਾਂ ਨੇ ਪੁੱਛਿਆ ਵੀ ਕੁੜੀ ਕਿੱਥੇ ਆ? ਉਹ ਕਹਿੰਦੇ ਸਾਨੂੰ ਨਹੀਂ ਪਤਾ। ਕੱਲ ਜਦੋਂ ਮੈਂ ਉਹਨਾਂ ਨੂੰ ਕੁੱਟਿਆ ਤੇ ਫਿਰ ਉਹ ਬਕੇ ਆ ਕਿ ਅਸੀਂ ਰਾਖੀ ਰੱਖਣ ਡਏ, ਬਾਅਦ ਚ ਅਸੀਂ ਵੀ ਮਗਰੇ ਹੀ ਜਾਣਾ। ਪਿੰਡ ਲਾਗੇ ਜਿਹੜੀ ਨਰਸ ਵਾ, ਉਹਨੂੰ ਮੈਂ ਚੈੱਕ ਕਰਾਇਆ। ਮੁੰਡੇ ਦਾ ਨੀਰਜ ਵੀ ਮੇਰੀ ਕੁੜੀ ਦੇ ਉੱਤੇ ਡੁੱਲਿਆ ਹੋਇਆ ਸੀ ਤੇ ਇਹਦੇ ਤੇਲ ਵੀ ਉਦਾਂ ਹੀ ਲੱਗਾ ਤੇ ਨਾਲ ਇਹਦੇ ਪੂਰੇ ਸੁੱਜੇ ਹੋਏ ਸੀ। ਤੇ ਮੇਰੇ ਘਰ ਵਾਲੇ ਨੇ ਖੁਦ ਜਦੋਂ ਜਾ ਕੇ ਬੂਹਾ ਤੋੜਿਆ ਵਾ, ਫਿਰ ਮੁੰਡੇ ਨੇ ਉਹਦੇ ਸਾਹਮਣੇ ਹੀ ਪਜਾਮਾ ਪਾਇਆ ਵਾ ਤੇ ਉਹਦੇ ਕੁੜੀ ਮੇਰੀ ਦੀ ਨਿੱਕਰ ਲੱਥੀ ਹੋਈ ਸੀ।
ਕੁਰਕਰਿਆਂ ਦਾ ਲਾਲਚ ਦੇ ਕੇ 4 ਸਾਲਾ ਮਾਸੂਮ ਨੂੰ ਹਵਸ ਦਾ ਸ਼ਿਕਾਰ ਬਣਾਇਆ ਗਿਆ। ਤਾਂ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਲਾਵਲਪੁਰ ਦੇ ਵਿੱਚ 4 ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਗਿਆ। ਦਰਅਸਲ ਬੱਚੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਗੁਆਂਢ ਮੈਡੀਕਲ ਦੇ ਵਿੱਚ ਸਾਫ਼ ਸਫਾਈ ਕਰ ਰਹੇ ਸਨ। ਉਹਨਾਂ ਦੀ ਬੇਟੀ ਉਹਨਾਂ ਨੂੰ ਉੱਥੇ ਬੁਲਾਉਣ ਆਉਂਦੀ ਹੈ, ਲੇਕਿਨ ਉਹ ਉੱਥੇ ਮੌਜੂਦ ਨਹੀਂ ਹੁੰਦੇ। ਉਹ ਆਪਣੇ ਈ ਰਿਕਸ਼ਾ ਨੂੰ ਉੱਥੋਂ ਲੈ ਕੇ ਨਿਕਲ ਜਾਂਦੇ ਨੇ, ਜਿਸ ਤੋਂ ਬਾਅਦ ਉੱਥੇ ਬੈਠਾ ਵਿਅਕਤੀ ਬੱਚੀ ਨੂੰ ਆਵਾਜ਼ ਮਾਰਦਾ ਹੈ ਕਿ ਆ ਜਾ, ਤੈਨੂੰ ਚੀਜ਼ ਖਾਣ ਦੇ ਲਈ ਦਿੰਨੇ ਆ, ਜਿਸ ਤੋਂ ਬਾਅਦ ਉਸ ਨੂੰ ਅੰਦਰ ਬੁਲਾ ਲੈਂਦਾ ਹੈ ਤੇ ਕਮਰਾ ਬੰਦ ਕਰਕੇ ਦੁਸ਼ਕਰਮ ਕੀਤਾ ਜਾਂਦਾ ਹੈ। ਜਿਸ ਵੇਲੇ ਸੋਨੂ ਨਾਮ ਦਾ ਵਿਅਕਤੀ ਬੱਚੀ ਦੇ ਨਾਲ ਦੁਸ਼ਕਰਮ ਕਰਦਾ, ਉਸ ਵੇਲੇ ਦੋ ਲੜਕੇ ਬਾਹਰ ਖੜੇ ਹੋ ਕੇ ਦਰਵਾਜ਼ੇ ਨੂੰ ਤਾਲਾ ਮਾਰ ਦਿੰਦੇ ਨੇ ਤਾਂ ਕਿ ਕੋਈ ਅੰਦਰ ਨਾ ਜਾਵੇ ਤੇ ਇਸ ਦਾ ਧਿਆਨ ਰੱਖਦੇ ਨੇ। ਜਦ ਬੱਚੀ ਦੇ ਮਾਤਾ-ਪਿਤਾ ਦੇ ਵੱਲੋਂ ਉਹਨਾਂ ਨੂੰ ਇਸ ਬਾਰੇ ਪੁੱਛਿਆ ਜਾਂਦਾ ਹੈ ਤਾਂ ਉਹ ਮੁੰਡੇ ਕਹਿੰਦੇ ਨੇ ਕਿ ਉਹਨਾਂ ਦਾ ਇਸ 'ਚ ਕੋਈ ਹੱਥ ਨਹੀਂ ਹੈ। ਪੀੜਤ ਬੱਚੀ ਦੀ ਮਾਂ ਦਾ ਕਹਿਣਾ ਹੈ ਕਿ ਬਾਹਰ ਖੜ ਕੇ ਧਿਆਨ ਰੱਖਣ ਵਾਲਿਆਂ ਵਿੱਚੋਂ ਇੱਕ ਵਿਅਕਤੀ ਉਹਨਾਂ ਦੀ ਚਾਚੀ ਸੱਸ ਦਾ ਲੜਕਾ ਹੈ, ਜੋ ਕਹਿੰਦਾ ਹੈ ਕਿ ਮੈਂ ਇਹ ਹਰਕਤ ਨਹੀਂ ਕੀਤੀ, ਮੈਂ ਤੇ 2-3 ਦਿਨ ਪਹਿਲਾਂ ਇਸ ਹਰਕਤ ਨੂੰ ਅੰਜਾਮ ਦਿੱਤਾ ਸੀ, ਅੱਜ ਮੇਰਾ ਇਸ ਦੇ ਵਿੱਚ ਕੋਈ ਹੱਥ ਨਹੀਂ ਹੈ। ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਕੁਝ ਲੋਕਾਂ ਦਾ ਰਾਜ਼ੀਨਾਮਾ ਕਰਾਉਣ ਦਾ ਉਹਨਾਂ ਤੇ ਦਬਾਅ ਹੈ, ਉਹ ਰਾਜ਼ੀਨਾਮਾ ਕਰਾਉਣਾ ਚਾਹੁੰਦੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਪਿੰਡ ਦੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦੇ ਕੁਝ ਲੋਕ ਰਾਜ਼ੀਨਾਮਾ ਕਰਾਉਣ ਦੇ ਲਈ ਉਹਨਾਂ ਤੇ ਦਬਾਅ ਪਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਦੁਸ਼ਕਰਮ ਨਹੀਂ ਹੋਇਆ, ਤੁਸੀਂ ਪੈਸੇ ਲੈ ਕੇ ਇਸ ਗੱਲ ਨੂੰ ਹੱਲ ਕਰ ਲਓ। ਤੇ ਉੱਥੇ ਹੀ ਪੀੜਤ ਬੱਚੀ ਦੀ ਭੂਆ ਦਾ ਕਹਿਣਾ ਹੈ ਕਿ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਔਰਤ ਹੋ, ਤੁਹਾਡੇ ਨਾਲ ਸਭ ਕੁਝ ਹੁੰਦਾ ਹੈ, ਤੁਹਾਨੂੰ ਪਤਾ ਹੈ ਜੇਕਰ ਬੱਚੀ ਨਾਲ ਅਜਿਹਾ ਹੋਇਆ ਹੈ ਤਾਂ ਉਸ ਦੀ ਕੀ ਹਾਲਤ ਹੋਣੀ ਸੀ। ਇਸ ਸੰਬੰਧੀ ਪਰਿਵਾਰ ਦੇ ਵੱਲੋਂ ਮੌਕੇ ਤੇ 112 ਨੰਬਰ ਤੇ ਕੰਪਲੇਂਟ ਕਰ ਦਿੱਤੀ ਗਈ ਹੈ। ਤਾਂ ਤਰਨਤਾਰਨ ਦੇ ਥਾਣਾ ਸਦਰ ਦੇ ਐਸਐਚਓ ਦੇ ਧਿਆਨ 'ਚ ਮਾਮਲਾ ਆਇਆ, ਜਿਸ ਤੋਂ ਬਾਅਦ ਐਸਐਚਓ ਕਸ਼ਮੀਰ ਸਿੰਘ ਮੌਕੇ ਤੇ ਪਹੁੰਚੇ ਨੇ। ਮੈਡੀਕਲ ਰਿਪੋਰਟਾਂ ਦੇ ਆਧਾਰ ਤੇ ਉਹਨਾਂ ਦਾ ਕਹਿਣਾ ਹੈ ਕਾਰਵਾਈ ਹੋਵੇਗੀ।
ਮੈਂ ਤਾਂ ਬੱਚੀ ਨੂੰ ਛੱਡ ਕੇ ਗਿਆ ਘਰੇ ਲੈ ਕੇ ਚੀਜ਼, ਕੁਰਕੁਰੇ ਲਏ ਸੀ ਉਹਨੇ, ਤੇ ਮੈਂ ਤੇ ਉੱਥੇ ਡਾਕਟਰ ਦੇ ਸਫਾਈ ਕਰਨੀ ਸੀ ਮੈਡੀਕਲ ਦੇ ਨਾਲ ਦੁਕਾਨ, ਤੇ ਉਹ ਵੇਖਣ ਆਈ ਮੈਨੂੰ ਕਿ ਉੱਥੇ ਮੇਰੇ ਕੋਲ ਆ ਗਈ ਕਿ ਪਾਪਾ ਉੱਥੇ ਹੋਣਾ ਵਾ, ਪਰ ਨਹੀਂ, ਮੈਂ ਚਲ ਗਿਆ ਫੇਰਾ ਲੈ ਕੇ। ਤੇ ਇਹਨਾਂ ਨੇ ਬਾਅਦ 'ਚ ਜਦੋਂ ਕਿਤੇ ਆਈ ਤੇ ਉਹਨੂੰ ਕਿਹਾ ਕਿ ਆ ਜਾ, ਤੈਨੂੰ ਚੀਜ਼ੀ ਦਿੰਨੇ ਹੋਰ, ਬਾਹਰ ਹੀ ਕੁਰਕੁਰੇ ਟੰਗੇ ਸੀ ਉਹਨੇ, ਤੇ ਉਸੇ ਚੱਕਰ ਦੇ ਵਿੱਚ ਜ਼ਬਰਦਸਤੀ ਫੜ ਕੇ ਉਹਨਾਂ ਨੇ ਅੰਦਰ ਦੋ ਮੁੰਡੇ ਬਾਹਰ ਬੈਠੇ ਸੀ, ਇੱਕ ਅੰਦਰ ਸੀ ਤੇ ਤਾਲਾ ਲੱਗਾ ਹੋਇਆ ਸੀ ਬਾਹਰੋਂ, ਅੰਦਰੋਂ ਵੀ ਕੁੰਡਾ ਮਾਰਿਆ ਹੋਇਆ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ ਹੈਗੀ ਆ 2 ਕੁ ਵਜੇ, 2:30।
ਕੌਣ ਸੀਗਾ ਇਹ ਵਿਅਕਤੀ ਜਿਹਨੇ ਦੁਸ਼ਕਰਮ ਕੀਤਾ ਬੱਚੀ ਨਾਲ?
ਇਹ ਵੀਰ ਜੀ ਸੋਨੂ ਆ, ਲਾਵਲਪੁਰ ਤੋਂ ਹੀ ਆ, ਹੀਰਾ ਸਿੰਘ ਦੇ ਪਾਪਾ ਦਾ ਨਾਮ ਆ, ਠੀਕ ਹੈ, ਉਹਨੇ ਕੀਤਾ ਵਾ।
ਕੀ ਆਂਢੀ ਗੁਆਂਢੀ ਕੌਣ ਕੀ ਸੀਗਾ ਸੰਬੰਧੀ?
ਉੱਥੇ ਹੀ ਆਂਢੀ ਗੁਆਂਢੀ ਹੋਈ ਆ।
ਕੱਲਾ ਸੋਨੀ, ਕੱਲਾ ਸੋਨੀ ਸੀ?
ਸੋਨੂ, ਸੋਨੂ ਭੋਪੜੀ ਕਹਿੰਦੇ ਉਹਨੂੰ।
ਤੁਸੀਂ ਕੀ ਕੰਮ ਕਾਰ ਕਰਦੇ ਜੇ?
ਮੈਂ ਵੀਰੇ ਉਹ ਬੈਟਰੀ ਲੱਗੀ ਮੇਰੀ, ਮੈਂ ਕਿਰਾਏ ਤੇ ਚਲਾਉਣਾ, 300 ਰੁਪਈਆ ਕਿਰਾਇਆ ਦਿੰਦਾ ਉਹਦਾ ਮੈਂ।
ਨਾਲ ਕੌਣ ਸੀ ਹੋਰ ਉਹਦੇ?
ਉਹਦੇ ਨਾਲ ਹੋਰ ਦੋ ਮੁੰਡੇ ਸੀ, ਉਹ ਬਾਹਰ ਬੈਠੇ ਸੀ।
ਉਹਨਾਂ ਦਾ ਕੀ ਨਾਂ? ਉਹਨਾਂ ਦਾ ਕੀ ਨਾਂ?
ਇੱਕ ਦਾ ਨਾਂ ਸ਼ਾਨੀ ਆ, ਇੱਕ ਦਾ ਨਾਂ ਪੀਪੂ ਆ।
ਜਾਂ
ਤੇ ਜਿਹੜਾ ਪੀਪੂ ਆ ਉਹਨੇ ਬਿਆਨ ਦੇਣੇ ਉਹਨਾਂ ਦੇ ਖਿਲਾਫ। ਉਹਨੇ ਉਦੋਂ ਵੀ ਬਿਆਨ ਦਿੱਤੇ, ਕਹਿੰਦਾ ਕਿ ਮੇਰਾ ਕੋਈ ਰੋਲ ਨਹੀਂ ਹੈਗਾ ਵਿੱਚ ਤੇ ਮੈਂ ਦੱਸ ਦਊਂਗਾ ਕਿ ਕੀ ਕੀ ਹੋਇਆ।
ਜਾਣਕਾਰੀ ਦਿੱਤੀ ਪੁਲਿਸ ਨੂੰ ਇਸ ਸੰਬੰਧੀ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਤੇ ਬੁਲਾਉਂਦੇ ਸਾਨੂੰ ਵੀ, ਫੋਨ ਲਾਉਂਦੇ ਰਹੇ 1 ਵਜੇ ਤੱਕ, 2 ਵਜੇ ਤੱਕ, ਫੋਨ ਚੁੱਕਿਆ ਨਹੀਂ। ਬਾਅਦ 'ਚ ਜਦੋਂ ਕਿ ਆਏ ਆ ਉੱਧਰੋਂ ਉਹਨਾਂ ਦੇ ਬੰਦੇ, ਫਿਰ ਇਹਨਾਂ ਨੇ ਫੋਨ ਕੀਤਾ ਕਿ ਆ ਜਾਓ ਭਾਜੀ ਰਾਜੀਨਾਮਾ ਕਰੀਏ।
ਪਿੰਡ ਦੇ ਮੋਹਤਬਰ ਸਰਪੰਚ ਨਾਲ ਗੱਲ ਨਹੀਂ ਹੋਈ ਇਸ ਬਾਰੇ?
ਹਾਂ, ਮੋਤਬਾਰ ਸਰਪੰਚ ਨਾਲ ਵੀਰ ਜੀ, ਉਹ ਕਹਿੰਦਾ ਫੈਸਲਾ ਕਰੋ, ਇਹ ਗੱਲ ਤੇ ਮਿੱਟੀ ਪਾਓ ਹੈਂ। ਤੇ ਕਹਿੰਦਾ ਕਿ ਉਹਨੇ ਕੋਈ ਗਲਤ ਇਹੋ ਜਿਹਾ ਕੰਮ ਨਹੀਂ ਕੀਤਾ, ਉਹਨੇ ਸਾਰੇ ਕੱਪੜੇ ਲਾਹ ਕੇ ਉਹਦੇ ਨੰਗੇ ਮਾਰੀ।